ਪ੍ਰਧਾਨ ਜੀ ਨੂੰ, ਡੱਲੇਵਾਲ ਸਾਹਿਬ ਨੂੰ ਲੁਧਿਆਣਾ ਲੈ ਗਈ ਪੁਲਿਸ, ਡੀਐਮਸੀ ਹਸਪਤਾਲ ਲੁਧਿਆਣਾ। ਉੱਥੇ ਤਿੰਨ ਵਜੇ, ਸਵਾ ਤਿੰਨ ਵਜੇ ਬਹੁਤ ਜ਼ਿਆਦਾ ਫੋਰਸ ਲਾਤੀ ਸੀ ਪਹਿਲਾਂ ਹੀ। ਤੇ ਅੰਦਰੋਂ ਆਪਣਾ ਉੱਥੇ ਇੱਕ ਪੇਸ਼ੈਂਟ ਹੈ, ਆਪਣੇ ਮਰੀਜ਼ ਹੈ, ਉਹਦੇ ਨਾਲ ਆਪਣੇ ਬੰਦੇ ਆ ਉੱਥੇ, ਉਹਨਾਂ ਨੇ ਦੱਸਿਆ ਕਿ ਅੰਦਰੋਂ ਜਿਹੜੇ ਬੰਦਿਆਂ ਨੇ ਦੇਖਿਆ ਡੱਲੇਵਾਲ ਸਾਹਿਬ ਨੂੰ, ਲੁਧਿਆਣਾ ਡੀਐਮਸੀ ਚ ਦਾਖਲ ਕਰਵਾਤਾ।
ਮੈਂ ਰਾਜ ਸਿੰਘ ਖੇੜੀ, ਬੀਕੇ ਏਕਤਾ ਆਜ਼ਾਦ, ਆਪ ਸਭ ਨੂੰ ਦੱਸਣਾ ਚਾਹੁੰਦਾ ਕਿ ਆਪ ਨੂੰ ਲਗਭਗ ਤਾਂ ਪਤਾ ਲੱਗ ਗਿਆ ਹੈ ਸੋਸ਼ਲ ਮੀਡੀਆ ਤੋਂ ਕਿ ਆਪਣੇ ਸਿਰਮੌਰ ਆਗੂ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਰਾਤ ਪੁਲਿਸ ਫੋਰਸ ਇਸ ਤਰੀਕੇ ਨਾਲ ਲੈ ਕੇ ਗਈ ਹੈ ਜਿਵੇਂ ਕੋਈ ਵੱਡਾ ਕੋਈ ਗੁਨਾਹ ਕੀਤਾ ਹੋਵੇ। ਸੋ ਭਰਾਵੋ, ਆਪ ਨੂੰ ਬੇਨਤੀ ਹੈ ਕਿ ਜੇ ਹੁਣ ਵੀ ਤੁਸੀਂ ਘਰਾਂ ਦੇ ਵਿੱਚ ਬੈਠੇ ਹੋ, ਕਦੋਂ ਆਓਗੇ, ਕਦੋਂ ਸੰਘਰਸ਼ ਨੂੰ ਤੇਜ਼ ਕਰਨਾ ਹੈ? ਸੋ ਬਹੁਤੀਆਂ ਗੱਲਾਂ ਨਾ ਆਪਾਂ ਕਰੀਏ। ਹੁਣ ਉਸ ਤੋਂ ਅਗਲਾ ਪ੍ਰੋਗਰਾਮ ਤਿੱਖਾ ਉਲੀਕਿਆ ਜਾਣਾ ਹੈ। ਆਪ ਸਭ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਇਸ ਮੋਰਚੇ ਦੇ ਵਿੱਚ ਬਹਿ ਕੇ ਆ ਕੇ ਹੁਣ ਆਪਾਂ ਵੱਡਾ ਸੰਘਰਸ਼ ਛੇੜੀਏ। ਸੋ ਪਿੰਡਾਂ ਦੇ ਵਿੱਚੋਂ ਨਿਕਲਦੇ ਹੁਣ ਖੇਚਲਾਂ ਕਰੋ, ਘਰਾਂ 'ਚ ਬਹਿਣ ਦਾ ਟਾਈਮ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਯਾਦਵਿੰਦਰ ਸਿੰਘ ਬੋਰੜ, ਬੀਕੇਯੂ ਏਕਤਾ ਆਜ਼ਾਦ। ਭਰਾਵੋ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਜੋ ਕਿ ਅੱਜ ਆਪਣੇ ਪ੍ਰਧਾਨ ਜੀ ਨੇ, ਡੱਲੇਵਾਲ ਸਾਹਿਬ ਨੇ ਅੱਜ ਇੱਥੇ ਮਰਨ ਵਰਤ ਤੇ ਬੈਠਣਾ ਸੀ। ਉਹਦੇ ਸੰਬੰਧ ਦੇ ਵਿੱਚ ਸਰਕਾਰ ਵੱਲੋਂ ਤੇ ਪ੍ਰਸ਼ਾਸਨ ਵੱਲੋਂ ਲਗਭਗ ਢਾਈ ਤੇ ਪੌਣੇ ਤਿੰਨ ਦੇ ਵਿੱਚ ਡੱਲੇਵਾਲ ਸਾਹਿਬ ਨੂੰ ਚੱਕ ਕੇ ਲੈ ਗਏ ਨੇ। ਇਸ ਕਰਕੇ ਅਸੀਂ ਸਖਤ ਸ਼ਬਦਾਂ ਦੇ ਵਿੱਚ ਕੇਐਮਐਮ ਵੱਲੋਂ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਵੱਲੋਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ ਕਿ ਜਿੰਨਾ ਵੀ ਸਾਡਾ ਇੱਥੇ ਕੇਡਰ ਹੈ, ਖਾਸ ਕਰਕੇ ਪਟਿਆਲਾ ਜ਼ਿਲ੍ਹੇ ਨੂੰ ਅਸੀਂ ਅਪੀਲ ਤੇ ਬੇਨਤੀ ਵੀ ਕਰਦੇ ਹਾਂ ਬੀਕੇਯੂ ਏਕਤਾ ਆਜ਼ਾਦ ਨੂੰ ਵੀ ਜਿੰਨਾ ਵੀ ਸਾਡਾ ਕੇਡਰ ਹੈ, ਵੱਧ ਤੋਂ ਵੱਧ ਸਾਡਾ ਖਨੌਰੀ ਬਾਰਡਰ ਤੇ ਆਓ, ਕਿਉਂਕਿ ਸਾਡੇ ਸੂਬੇ ਦੇ ਆਗੂ ਵੀ ਪਹੁੰਚ ਰਹੇ ਨੇ ਤੇ ਜਿਹੜੇ ਅਗਲੇ ਐਕਸ਼ਨ ਨੇ ਬਹੁਤ ਤਿੱਖੇ ਲਏ ਜਾ ਰਹੇ ਨੇ। ਇਸ ਕਰਕੇ ਬੇਨਤੀਆਂ ਨੂੰ ਕਰੋ ਪ੍ਰਵਾਨ। ਇੱਕ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਚੱਲ ਪਈਆਂ ਨੇ ਤੇ ਪ੍ਰਸ਼ਾਸਨ ਵੀ ਆਪਦਾ ਪੂਰਾ ਜ਼ੋਰ ਲਾ ਰਿਹਾ। ਇਸ ਕਰਕੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਵੱਧ ਤੋਂ ਵੱਧ ਸਾਡੀਆਂ ਮਾਵਾਂ, ਭੈਣਾਂ, ਨੌਜਵਾਨ, ਬਜ਼ੁਰਗ, ਬੱਚੇ ਵੱਧ ਤੋਂ ਵੱਧ ਖਨੌਰੀ ਬਾਰਡਰ ਤੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।